ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ ਪਰਮਿੰਦਰ ਸਿੰਘ ਰੋਮਾਣਾ। ਚਲੋ ਦੋਸਤੋ, ਵੀਡੀਓ ਨੂੰ ਬਿਨਾਂ ਕਿਸੇ ਦੇਰੀ ਨਾਲ ਸ਼ੁਰੂ ਕਰਦੇ ਹਾਂ। ਤੇ ਅੱਜ ਮੈਂ ਤੁਹਾਨੂੰ ਦੱਸੂਗਾ WhatsApp ਦਾ ਇੱਕ ਹੋਰ ਨਵਾਂ ਫੀਚਰ। ਜੇਕਰ ਦੋਸਤੋ ਤੁਸੀਂ WhatsApp ਦੇ ਉੱਪਰ ਆਪਣਾ Instagram ਦਾ ਲਿੰਕ ਲਗਾਉਣਾ ਚਾਹੁੰਦੇ ਹੋ, ਕਿ ਮਤਲਬ ਤੁਹਾਡਾ ਕੋਈ ਇਸ ਤਰ੍ਹਾਂ ਦਾ ਕੰਮ ਹੈ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਤਾਈਂ ਆਪਣੀ ਪ੍ਰੋਫਾਈਲ ਨੂੰ ਪਹੁੰਚਾਉਣਾ ਚਾਹੁੰਦੇ ਹੋ, ਜਾਂ ਤੁਹਾਡਾ ਕੰਮ ਹੈ ਉਸ ਤਰ੍ਹਾਂ ਦਾ ਕਿ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਤਾਈਂ ਵੱਧ ਤੋਂ ਵੱਧ ਲੋਕ ਪਹੁੰਚਣ ਕਿਸੇ ਵੀ ਤਰੀਕੇ ਨਾਲ, ਠੀਕ ਹੈ, ਤਾਂ ਆਪਾਂ ਤੁਹਾਨੂੰ ਦੱਸਾਂਗੇ ਕਿ WhatsApp ਦੇ ਵਿੱਚ Instagram ਦਾ ਲਿੰਕ ਕਿਵੇਂ ਲਗਾ ਸਕਦੇ ਹਾਂ, ਤਾਂ ਕਿ ਜੋ ਵੀ WhatsApp ਦੇ ਵਿੱਚ ਤੁਹਾਡੇ ਨਾਲ ਫੈਮਿਲੀ ਜਾਂ ਕੋਈ ਹੋਰ ਯਾਰ ਮਿੱਤਰ ਕਨੈਕਟ ਹਨ, ਤਾਂ ਉਹ ਡਾਇਰੈਕਟ WhatsApp ਦੇ ਰਾਹੀਂ ਤੁਹਾਡੇ Instagram account 'ਤੇ ਜਾ ਸਕਣ। ਸਭ ਤੋਂ ਪਹਿਲਾਂ ਤੁਸੀਂ WhatsApp ਨੂੰ ਓਪਨ ਕਰਨਾ ਹੈ। ਦੋਸਤੋ, WhatsApp ਨੂੰ ਅਪਡੇਟ ਕਰਨਾ ਜ਼ਰੂਰੀ ਹੈ ਕਿ ਕੋਈ ਵੀ ਫੀਚਰ ਹੁੰਦਾ ਹੈ ਕਿ ਉਹ ਅਪਡੇਟ ਤੋਂ ਬਿਨਾਂ ਕਈ ਵਾਰੀ ਨਹੀਂ ਮਿਲਦਾ। ਤੁਸੀਂ Play Store 'ਤੇ ਜਾ ਕੇ WhatsApp ਨੂੰ ਚੈੱਕ ਆਊਟ ਕਰ ਲੈਣਾ ਕਿ ਤੁਹਾਡਾ WhatsApp update ਤਾਂ ਨਹੀਂ ਕਰਨ ਵਾਲਾ। ਅਗਰ ਤੁਹਾਡਾ ਅਪਡੇਟ ਸ਼ੋਅ ਕਰ ਰਿਹਾ ਕਿ ਅਪਡੇਟ ਕਰਨ ਵਾਲਾ, ਤਾਂ ਸਭ ਤੋਂ ਪਹਿਲਾਂ ਅਪਡੇਟ ਕਰੋ, ਠੀਕ ਹੈ। ਉਸ ਤੋਂ ਬਾਅਦ ਆਪਾਂ WhatsApp ਨੂੰ ਓਪਨ ਕਰਾਂਗੇ, ਠੀਕ ਹੈ। ਫਿਰ ਆਪਾਂ ਥ੍ਰੀ ਡੋਟ 'ਤੇ ਜਾਵਾਂਗੇ ਦੋਸਤੋ, ਫਿਰ ਜਾਵਾਂਗੇ ਆਪਾਂ ਸੈਟਿੰਗ ਦੇ ਵਿੱਚ। ਸੈਟਿੰਗ ਵਿੱਚ ਜਾਣ ਤੋਂ ਬਾਅਦ ਆਪਾਂ ਆਪਣੀ ਪ੍ਰੋਫਾਈਲ 'ਤੇ ਟੈਪ ਕਰਨਾ। ਉਸ ਤੋਂ ਬਾਅਦ ਨੀਚੇ ਤੁਹਾਨੂੰ ਇੱਕ ਲਿੰਕ ਦਾ ਆਪਸ਼ਨ ਮਿਲਿਆ ਹੋਊਗਾ, ਉਸ 'ਤੇ ਟੈਪ ਕਰੋਗੇ। ਉਸ ਤੋਂ ਬਾਅਦ ਪਲੱਸ ਆਈਕੋਨ ਬਣਿਆ ਵਾ ਇੱਧਰਲੇ ਪਾਸੇ, ਉੱਥੇ ਟੈਪ ਕਰੋ। ਇੱਥੇ ਤੁਸੀਂ ਆਪਣਾ Instagram ਦਾ ਯੂਜ਼ਰ ਨੇਮ ਲਿਖਣਾ ਹੈ, ਠੀਕ ਹੈ। ਜਿਵੇਂ ਕਿ ਮੇਰਾ ਯੂਜ਼ਰ ਨੇਮ ਲਿਖਿਆ ਹੈ ਰੋਇਲ, ਠੀਕ ਹੈ, ਕਲਿੱਕ, ਰੋਇਲ ਕਲਿੱਕ, ਇਹ ਮੇਰਾ ਯੂਜ਼ਰ ਨੇਮ ਹੈ ਮੇਰੀ Instagram I D ਦਾ। ਤੁਸੀਂ ਵੀ ਇਸ ਤਰ੍ਹਾਂ ਪਾ ਲੈਣਾ। ਆਪਣਾ ਯੂਜ਼ਰ ਨੇਮ ਪਾ ਕੇ ਤਾਂ ਤੁਸੀਂ ਉਸ ਨੂੰ ਸੇਵ ਕਰ ਲੈਣਾ। ਪਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਤੁਸੀਂ ਇਸ ਦੇ ਅੱਗੇ ਆਪਣਾ ਐਟ the rate ਨਹੀਂ ਪਾਉਣਾ, ਉਹ ਆਟੋ ਪਹਿਲਾਂ ਹੀ ਆਲਰੇਡੀ ਪਾਇਆ ਹੋਇਆ ਹੈ। ਤੁਸੀਂ ਸੇਵ ਕਰ ਲਓਗੇ। ਫਿਰ ਸੇਵ ਕਰਨ ਤੋਂ ਬਾਅਦ ਦੋਸਤੋ, ਠੀਕ ਹੈ, ਫਿਰ ਜੋ ਵੀ ਕੋਈ ਤੁਹਾਡੇ ਬਾਇਓ ਦੇ ਵਿੱਚ ਚੈੱਕ ਕਰੇਗਾ ਇੱਥੇ, ਤਾਂ ਉਹ ਤੁਹਾਡੇ WhatsApp ਦੇ ਥਰੂ ਤੁਹਾਡੀ Instagram I D 'ਤੇ ਪਹੁੰਚ ਸਕਦਾ। ਦੋਸਤੋ, ਜੇ ਕੋਈ ਤੁਸੀਂ ਹੋਰ ਫੀਚਰ ਜਾਂ ਕੋਈ ਜਾਣਕਾਰੀ ਚਾਹੁੰਦੇ ਹੋ, ਉਸ ਦੇ ਉੱਪਰ ਵੀਡੀਓ ਚਾਹੁੰਦੇ ਹੋ, ਤਾਂ ਮੈਨੂੰ ਕਮੈਂਟ ਕਰੋ, ਮੈਂ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਜੇਕਰ ਜਾਣਕਾਰੀ ਵਧੀਆ ਲੱਗੀ ਦੋਸਤੋ, ਆਪਣੇ ਯਾਰਾਂ ਮਿੱਤਰਾਂ ਨਾਲ ਇਸ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਦੋਸਤੋ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ।